ਅੱਜ ਮਹਾਪੁਰਸ਼ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ, ਆਪ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਮੈਂ ਜਦੋਂ ਬਾਬਾ ਦੀਪ ਸਿੰਘ ਦੇ ਜੀਵਨ ਨੂੰ ਪੜ੍ਹਦਾ ਹਾਂ ਤੇ ਪਹਿਲਾ ਮਨ ਚ ਆਉਂਦਾ ਵੀ ਬਾਬਾ ਦੀਪ ਸਿੰਘ ਜੀ ਦੇ ਨਾਲ ਜ਼ਿੰਦਗੀ ਨੇ ਮਖੌਲ ਕੀਤਾ। ਲੋਕਾਂ 'ਚ ਬੜੇ ਮਖੌਲ ਹੁੰਦੇ, ਪਰ ਦੇਖੋ ਜ਼ਿੰਦਗੀ ਦਾ ਮਖੌਲ। ਬਾਬਾ ਦੀਪ ਸਿੰਘ ਜੀ ਦਾ ਜਨਮ 26 ਜਨਵਰੀ 1982 ਲਿਖਿਆ, ਕੁਝ ਵਿਦਵਾਨਾਂ 80 ਵੀ ਲਿਖਿਆ। ਮੈਂ ਬੇਨਤੀ ਕਰਾਂ ਅੱਗੇ ਚੱਲਾਂ। ਪਿਤਾ ਭਾਈ ਭਗਤਾ ਜੀ, ਮਾਂ ਜਿਉਣੀ। ਘਰ ਪੁੱਤਰ ਜਨਮਿਆ, ਨਾਂ ਰੱਖਿਆ ਭਾਈ ਦੀਪਾ। ਅੱਜ ਭਾਵੇਂ ਅਸੀਂ ਭੁੱਲ ਗਏ ਹਾਂ, ਪੁਰਾਤਨ ਸਮੇਂ ਦੇ ਵਿੱਚ ਮਾਂ-ਬਾਪ ਦੇ ਘਰ ਜਦੋਂ ਬੱਚਾ ਪੈਦਾ ਹੋਣਾ ਤੇ ਉਹਨੇ ਜਦੋਂ 5-7 ਸਾਲ ਦੀ ਉਮਰ ਹੋਣੀ, ਮਾਂ-ਬਾਪ ਨੇ ਆਪਣੇ ਬੱਚੇ ਨੂੰ ਗੁਰੂ ਚਰਨਾਂ 'ਚ ਲੈ ਕੇ ਆ ਜਾਣਾ। ਸੱਚੇ ਪਾਤਸ਼ਾਹ, ਸਾਡੀ ਗੋਦ ਤੋਂ ਪੁੱਤਰ ਪੈਦਾ ਹੋਇਆ, ਅਸੀਂ ਜੀਵਨ ਨਹੀਂ ਦੇ ਸਕਦੇ ਇਹਨੂੰ, ਅਸੀਂ ਇਹਨੂੰ ਗੁਰਮਤ ਨਹੀਂ ਦੇ ਸਕਦੇ, ਇਹਦੇ ਜੀਵਨ ਦੀ ਘਾੜਤ ਤੁਸੀਂ ਘੜ ਸਕਦੇ ਹੋ, ਇਸ ਬੱਚੇ ਤੇ ਤੁਸੀਂ ਬਖਸ਼ਿਸ਼ਾਂ ਪਾਓ, ਕਿਰਪਾ ਕਰੋ। ਉਦੋਂ ਮਾਂ-ਬਾਪ ਬੱਚਿਆਂ ਨੂੰ ਗੁਰੂ ਚਰਨਾਂ 'ਚ ਲੈ ਕੇ ਆ ਜਾਂਦੇ। ਜਦੋਂ ਅਨੰਦਪੁਰ ਸਾਹਿਬ ਪਹੁੰਚੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਗੁਰੂ ਦੇ ਦਰਸ਼ਨ ਕੀਤੇ, ਗੁਰੂ ਦੀ ਬਖਸ਼ਿਸ਼ ਹੋਈ। ਪਹਿਲਾਂ ਬਰਤਨਾਂ ਦੀ ਸੇਵਾ ਹੀ ਕੀਤੀ ਸੀ, ਭਾਂਡੇ ਮਾਂਜਣ ਦੀ, ਲੰਗਰ ਦੀ, ਤੇ ਗੁਰੂ ਦੀ ਬਖਸ਼ਿਸ਼ ਹੋਈ, ਉੱਥੇ ਹੀ ਰਹਿ ਪਏ। ਗੁਰੂ ਨੇ ਜੀਵਨ ਦੀ ਘਾੜਤ ਘੜੀ ਗੁਰੂ ਸ਼ਬਦ ਦੇ ਨਾਲ, ਤੇ ਐਸੀ ਸ਼ਬਦ ਦੀ ਘਾੜਤ ਘੜੀ, ਜੀਵਨ ਅੱਗੇ ਵਧਿਆ, ਆਨੰਦ ਕਾਰਜ, ਵਿਆਹ ਸਭ ਕੁਝ ਹੋਇਆ। ਮੈਂ ਬੇਨਤੀ ਕਰ ਰਿਹਾ ਸੀ ਕਿ ਬਾਬਾ ਦੀਪ ਸਿੰਘ ਦੇ ਜੀਵਨ ਵਿੱਚ ਕੌਮ ਤੇ ਬੜੇ ਹਾਲਾਤ ਉੱਚੇ ਨੀਵੇਂ ਆਏ, ਪਰ ਜਦੋਂ ਜਵਾਨੀ ਸੀ ਉਦੋਂ ਕੁਦਰਤ ਨੇ, ਜ਼ਿੰਦਗੀ ਨੇ ਉਹਨਾਂ ਦੇ ਹੱਥ ਕਲਮ ਫੜਾਤੀ। ਜਦੋਂ ਤਲਵਾਰ ਫੜਨ ਦਾ ਮਤਲਬ ਸੀ, ਜਦੋਂ ਖੰਡਾ ਵਾਹੁਣ ਦਾ ਸਮਾਂ ਸੀ, 1705 ਅਨੰਦਪੁਰ ਸਾਹਿਬ ਛੱਡਣਾ, ਸਰਸਾ ਪਰਿਵਾਰ ਵਿਛੋੜਾ, ਚਮਕੌਰ ਸਾਹਿਬ, ਕਿੱਡੇ ਕਿੱਡੇ ਵੱਡੇ ਸਮੇਂ। ਪਰ ਉਦੋਂ ਬਾਬਾ ਜੀ ਦਾ ਇੱਥੇ ਕੋਈ ਲੇਖ ਨਹੀਂ ਆ। ਉਦੋਂ ਕੁਦਰਤ ਨੇ ਉਹਨਾਂ ਦੇ ਹੱਥ ਕਲਮ ਫੜਾ ਛੱਡੀ। ਦਮਦਮਾ ਸਾਹਿਬ ਦੀ ਧਰਤੀ ਤੋਂ ਚਾਰ ਪਾਵਨ ਗੁਰੂ ਗ੍ਰੰਥ ਸਾਹਿਬ ਲਿਖਣੇ। ਅੱਜ ਵੀ ਤੁਸੀਂ ਤਖਤਾਂ ਤੇ ਦਰਸ਼ਨ ਕਰਦੇ ਹੋ, ਕੇਵਲ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਨਹੀਂ। ਉਦੋਂ ਜਦੋਂ ਜੰਗਾਂ ਯੁੱਧਾਂ ਦੇ ਵਿੱਚ ਜੰਗਲਾਂ 'ਚ ਸਿੰਘ ਰਿਹਾ ਕਰਦੇ ਸਨ, ਪ੍ਰੈਸਾਂ ਥੋੜੀ ਸੀ, ਬਾਬਾ ਦੀਪ ਸਿੰਘ ਉਹਨਾਂ ਨੂੰ ਗੁਟਕੇ, ਪੋਥੀਆਂ, ਗ੍ਰੰਥ ਲਿਖ ਲਿਖ ਕੇ ਘੱਲਦੇ ਬਾਣੀ ਪੜ੍ਹਨ ਵਾਸਤੇ।
ਉਦੋਂ ਬਾਬਾ ਦੀਪ ਸਿੰਘ ਜੀ ਦੀ ਕਲਮ ਨੇ ਕੰਮ ਕੀਤਾ, ਜਵਾਨੀ ਭਰ ਜਵਾਨੀ 'ਚ। ਜਦੋਂ ਬੁਢੇਪਾ ਆ ਗਿਆ, ਮੈਂ ਪਿੱਛੇ ਫਿਰ ਚੱਲਾਂ, 1699 ਨੂੰ ਜਦੋਂ ਅੰਮ੍ਰਿਤ ਸੰਚਾਰ ਹੋਇਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਚਰਨਾਂ ਵਿੱਚੋਂ ਬਾਬਾ ਦੀਪ ਸਿੰਘ ਨੇ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਬਣੇ, ਅੰਮ੍ਰਿਤ ਛਕਿਆ। ਮੈਂ ਅੰਮ੍ਰਿਤ ਦੀ ਬਾਤ ਇੱਥੇ ਹੁਣੇ ਹੀ ਕਰਾਂਗਾ, ਧਿਆਨ ਨਾਲ ਸੁਣਿਓ। ਇੱਕ ਵਾਰ ਆਖੋ satnam ਸ਼੍ਰੀ। ਅੰਮ੍ਰਿਤ ਦੀ ਤਾਕਤ ਕੀ ਆ, ਅੰਮ੍ਰਿਤ ਛਕਣਾ ਜ਼ਰੂਰੀ ਕਿਉਂ ਆ? ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਖਾਲਸੇ ਦੇ ਪ੍ਰਗਟ ਦਿਵਸ ਵਿਸਾਖੀ ਪੁਰਬ ਤੇ ਇੱਕ ਵੱਡੇ ਪੱਧਰ ਤੇ ਅੰਮ੍ਰਿਤ ਸੰਚਾਰ ਦੀ ਲਹਿਰ ਪ੍ਰਚਾਰ ਜਾਰੀ ਆ। ਤੇ ਅੱਜ ਤੁਸੀਂ ਦੇਸ਼ਾਂ ਵਿਦੇਸ਼ਾਂ 'ਚ, ਪਿੰਡਾਂ ਸ਼ਹਿਰਾਂ 'ਚ ਬੈਠੇ ਸਾਧ ਸੰਗਤ ਅੰਮ੍ਰਿਤ ਦੀ ਤਾਕਤ ਸੁਣ ਲਿਓ। ਅੰਮ੍ਰਿਤ ਕਿੱਥੇ ਵਰਤਦਾ ਜੇ ਔਰ ਕਿਉਂ ਛਕਣਾ ਜ਼ਰੂਰੀ ਹੈ। ਦੇਖੋ, ਬਾਲ ਗੋਬਿੰਦ ਰਾਏ ਗੋਬਿੰਦ ਸਿੰਘ ਉਦੋਂ ਬਣਦਾ ਜਦੋਂ ਅੰਮ੍ਰਿਤ ਛਕਦਾ ਹੈ। ਭਾਈ ਦਇਆ ਰਾਮ ਦਇਆ ਸਿੰਘ ਉਦੋਂ ਬਣਦਾ ਜਦੋਂ ਅੰਮ੍ਰਿਤ ਛਕਦਾ ਹੈ। ਔਰ ਭਾਈ ਦਇਆ ਰਾਮ ਬੜੇ ਲੰਮੇ ਸਮੇਂ ਤੋਂ ਗੁਰੂ ਚਰਨਾਂ 'ਚ ਨੇ, ਪਰ ਅੰਮ੍ਰਿਤ ਜ਼ਰੂਰੀ ਹੈ। ਕਰੋ ਵਿਚਾਰ। ਬਾਬਾ ਦੀਪ ਸਿੰਘ ਅੰਮ੍ਰਿਤ ਛਕ ਕੇ ਬਾਬਾ ਦੀਪ ਸਿੰਘ ਬਣੇ, ਬਖਸ਼ਿਸ਼ਾਂ ਪ੍ਰਾਪਤ ਕੀਤੀਆਂ। ਸਮਾਂ ਆਇਆ 1740 ਚ, ਉਸ ਵੇਲੇ ਅਹਿਮਦ ਸ਼ਾਹ ਵਰਗਿਆਂ ਨੇ ਕਈ ਹਮਲੇ ਕੀਤੇ, ਪਰ ਇਸ ਗੱਲ ਤੋਂ ਬੜਾ ਪਰੇਸ਼ਾਨ ਆ ਵੀ ਮੈਂ ਹਮਲਾ ਕਰਦਾ, ਲੁੱਟ ਪੁੱਟ ਕੇ ਲੈ ਜਾਂਦਾ। ਆ ਦਸਤਾਰ ਧਾਰੀ ਸਿੱਖ ਇਕੱਲਾ ਹੀ ਖਲੋ ਕੇ ਰਾਹ 'ਚ ਮੈਨੂੰ ਲੁੱਟ ਲੈਂਦਾ, ਮੇਰੀ ਖੁੰਬ ਟੱਪ ਦਿੰਦਾ, ਵੀ ਕੋਈ ਤਾਕਤ ਕੀ ਆ? ਉਹਨੂੰ ਇਹ ਪਤਾ ਚੱਲਿਆ ਵੀ ਇਹਨਾਂ ਕੋਲ ਤਾਕਤ ਹੈ ਸ਼ਬਦ ਦੀ, ਗੁਰਬਾਣੀ ਦੀ। ਜੰਗ ਫੌਜਾਂ ਨਾਲ ਨਹੀਂ ਲੜੇ ਜਾਂਦੇ, ਜੰਗ ਹਮੇਸ਼ਾ ਹੌਸਲੇ ਨਾਲ ਲੜੇ ਜਾਂਦੇ ਆ। ਮੈਂ ਹੋਰ ਬੇਨਤੀ ਕਰਦੇ ਹਾਂ, ਕੱਲ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਧਰਮ ਪ੍ਰਚਾਰ ਕਮੇਟੀ ਨੇ ਦਸਤਾਰ ਮੁਕਾਬਲੇ ਕਰਾਏ। ਪੂਰੀ ਦਿੱਲੀ ਚੋਂ ਬਹੁਤ ਸਾਰੇ ਬੱਚਿਆਂ ਨੇ ਦਸਤਾਰਾਂ ਸਜਾਈਆਂ। ਇਹ ਦਸਤਾਰਧਾਰੀ ਸਿੱਖ ਆਉਂਦਾ ਇਕੱਲਾ ਹੀ ਲੁੱਟ ਕੇ ਮੈਨੂੰ ਰਾਹ ਪੈਂਦਾ, ਇਹਨਾਂ ਕੋਲ ਤਾਕਤ ਕੀ ਹੈ? ਕੰਨ 'ਚ ਆਵਾਜ਼ ਪਈ ਵੀ ਜਦੋਂ ਤੱਕ ਇਹ ਦਰਬਾਰ ਸਾਹਿਬ ਨਾਲ ਜੁੜੇ ਆ, ਜਦੋਂ ਤੱਕ ਇਹ ਗੁਰੂ ਗ੍ਰੰਥ ਸਾਹਿਬ ਨਾਲ ਜੁੜੇ ਆ, ਜਦੋਂ ਤੱਕ ਸਿੱਖ ਗੁਰਬਾਣੀ ਨਾਲ ਜੁੜਿਆ, ਇਹਨੂੰ ਕੋਈ ਹਰਾ ਨਹੀਂ ਸਕਦਾ। ਫਿਰ ਉਹ ਸੋਚਦਾ ਵੀ ਇਹਨਾਂ ਦਾ ਦਰਬਾਰ ਸਾਹਿਬ ਹੀ ਢਾਹ ਦਿੱਤਾ ਜਾਏ, ਇਹਨੂੰ ਗੁਰਬਾਣੀ ਤੋਂ ਤੋੜ ਦਿੱਤਾ ਜਾਏ। ਮੈਂ ਬੇਨਤੀ ਕਰਾਂ ਸਾਧ ਸੰਗਤ, ਗੁਰਬਾਣੀ ਤੋਂ ਸਾਨੂੰ ਅੱਜ ਵੀ ਤੋੜਿਆ ਜਾ ਰਿਹਾ ਜੀ। ਜਾਗਣ ਦੀ ਲੋੜ ਹੈ, ਸ਼ਬਦ ਨਾਲ ਜੁੜਨ ਦੀ। ਕਰੋ ਵਿਚਾਰ। ਉਹ ਦਰਬਾਰ ਸਾਹਿਬ ਤੇ ਹਮਲਾ ਕਰਦਾ ਹੈ, ਪੂਰਦਾ ਹੈ। ਉਸ ਵੇਲੇ ਬਾਬਾ ਦੀਪ ਸਿੰਘ ਨੂੰ ਦਮਦਮਾ ਸਾਹਿਬ ਖਬਰ ਮਿਲਦੀ ਹੈ।
ਉਸ ਵੇਲੇ ਵਡੇਰੀ ਉਮਰ ਹੈ, ਬਾਬਾ ਦੀਪ ਸਿੰਘ ਦਮਦਮਾ ਸਾਹਿਬ ਤੋਂ ਅਰਦਾਸ ਕਰਕੇ ਤੁਰ ਪੈਂਦੇ। ਹੁਣ ਵਡੇਰੀ ਉਮਰ 'ਚ ਖੰਡਾ ਚੁੱਕਣਾ, ਜਵਾਨੀ ਦੇ ਵਿੱਚ ਕਲਮ, ਇਹਦਾ ਮੈਸੇਜ ਸੀ ਪਹਿਲਾ ਕਿ ਗੁਰਮੁਖ ਬੁੱਢੇ ਕਦੇ ਨਹੀਂ। ਲੋੜ ਪੈਣ ਤੇ ਕਲਮ ਕਦੇ ਵੀ ਚੁੱਕੀ ਜਾ ਸਕਦੀ ਆ। ਲੋੜ ਪੈਣ ਤੇ ਕੌਮ ਦੇ ਲਈ ਖੰਡਾ ਕਿਸੇ ਵੀ ਉਮਰ 'ਚ ਚੁੱਕਿਆ ਜਾ ਸਕਦਾ ਹੈ। ਬਾਬਾ ਦੀਪ ਸਿੰਘ ਅਰਦਾਸ ਕਰਕੇ ਤੁਰੇ। ਤਰਨ ਤਾਰਨ ਸਾਹਿਬ ਦੀ ਧਰਤੀ ਤੇ ਆ ਕੇ ਗੁਰਦੁਆਰਾ ਲਕੀਰ ਸਾਹਿਬ ਦੇ ਦਰਸ਼ਨ ਕਰਦੇ ਹੋ ਨਾ, ਇੱਥੇ ਆ ਕੇ ਬਾਬਾ ਦੀਪ ਸਿੰਘ ਨੇ ਅਰਦਾਸ ਕੀਤੀ ਤੇ ਕਿਹਾ ਸੀ ਵੀ ਜਿਨ੍ਹਾਂ ਨੂੰ ਘਰ ਘਾਟ ਚੰਗਾ ਲੱਗਦਾ, ਪਰਿਵਾਰ ਦਾ ਮੋਹ ਪਿੱਛੇ ਜਾ ਸਕਦੇ ਹੋ, ਜਿਨ੍ਹਾਂ ਨੂੰ ਕੇਵਲ ਗੁਰੂ ਪਿਆਰਾ ਉਹ ਲੀਕ ਤੋਂ ਇੱਧਰ ਆ ਜਾਓ। ਮੈਂ ਕਹਿੰਦਾ ਬਾਬਾ ਦੀਪ ਸਿੰਘ ਜੀ, ਤੁਹਾਡੀ ਸੰਗਤ ਵਿੱਚੋਂ ਇੱਕ ਵੀ ਵਾਪਸ ਨਹੀਂ ਗਿਆ, ਕਿਉਂ ਜਾਂਦੇ? ਇਹ ਸਿੱਖ ਗੁਰੂ ਗੋਬਿੰਦ ਸਿੰਘ ਦੇ ਨੇ 7 ਮਹੀਨੇ ਅਨੰਦਪੁਰ ਸਾਹਿਬ ਨੂੰ ਘੇਰਾ ਰਿਹਾ, ਸਿੱਖ ਛੱਡ ਕੇ ਨਹੀਂ ਗਏ। ਪਰਿਵਾਰ ਵਿਛੋੜਾ, ਚਮਕੌਰ ਦੀ ਗੜ੍ਹੀ ਚੋਂ ਭਾਈ ਮਾਨ ਸਿੰਘ, ਭਾਈ ਦਇਆ ਸਿੰਘ ਮਹਾਰਾਜ ਤੋਂ ਕੱਲੇ ਕੱਲੇ ਨਿਕਲੇ, ਰਾਹ ਚੋਂ ਘਰਾਂ ਨੂੰ ਜਾ ਸਕਦੇ ਸੀ, ਇੱਕ ਸਿੱਖ ਨਹੀਂ ਬਦਲਿਆ। ਅੱਜ ਕਿੱਦਾਂ ਬਦਲ ਜਾਣ ਜਿਨ੍ਹਾਂ ਨੇ ਗੁਰਬਾਣੀ ਪੜ੍ਹੀ ਆ। ਸਾਰੇ ਲਕੀਰ ਤੋਂ ਅੱਗੇ ਲੰਘੇ। ਜਹਾਨ ਖਾਨ, ਫਤਿਹ ਖਾਨ ਹਮਲਾ ਕੀਤਾ, ਉਹਨਾਂ ਕੋਲ ਫੌਜਾਂ ਨੇ। ਜਹਾਨ ਖਾਨ ਵੀ ਸੂਰਬੀਰ ਯੋਧਾ ਹੈ, ਉਹਨੇ ਵੀ ਮਾਂ ਦਾ ਦੁੱਧ ਪੀਤਾ ਹੈ, ਉਹਨੇ ਵੀ ਵਿਦਵਾਨਾਂ ਤੋਂ ਸ਼ਸਤਰ ਵਿੱਦਿਆ ਸਿੱਖੀ ਹੈ। ਬਾਬਾ ਦੀਪ ਸਿੰਘ ਵੀ ਸੂਰਬੀਰ ਯੋਧਾ ਹੈ, ਬਾਬਾ ਦੀਪ ਸਿੰਘ ਨੇ ਵੀ ਮਾਂ ਦਾ ਦੁੱਧ ਪੀਤਾ ਹੈ, ਬਾਬਾ ਦੀਪ ਸਿੰਘ ਨੇ ਵੀ ਸੂਰਮਿਆਂ ਦੇ ਕੋਲੋਂ ਸ਼ਸਤਰ ਵਿੱਦਿਆ ਸਿੱਖੀ ਹੈ। ਦੋਨੋਂ ਸੂਰਬੀਰ ਯੋਧੇ ਨੇ, ਦੋਨਾਂ ਨੇ ਸਾਂਝੇ ਵਾਰ ਕੀਤੇ, ਦੋਨੋਂ ਹੀ ਯੋਧੇ ਡਿੱਗੇ ਧਰਤੀ ਤੇ। ਜਹਾਨ ਖਾਨ ਤਾਂ ਡਿੱਗਿਆ ਡਿੱਗਿਆ ਰਹਿ ਗਿਆ, ਪਰ ਬਾਬਾ ਦੀਪ ਸਿੰਘ ਦੇ ਕੋਲ ਇੱਕ ਤਾਕਤ ਵਾਧੂ ਸੀ, ਉਹਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ ਸੀ, ਗੁਰੂ ਵਾਲਾ ਸੀ। ਅੱਜ ਅੰਮ੍ਰਿਤ ਦੀ ਤਾਕਤ ਵਰਤੀ, ਬਾਬਾ ਦੀਪ ਸਿੰਘ ਸੀਸ ਚੁੱਕ ਕੇ ਖੜਾ ਹੋ ਗਿਆ। ਇਹ ਅੰਮ੍ਰਿਤ ਦੀ ਤਾਕਤ ਹੈ ਸਿੱਖੋ, ਅੰਮ੍ਰਿਤ ਛਕਣਾ ਬਹੁਤ ਜ਼ਰੂਰੀ ਹੈ। ਜਿਨ੍ਹਾਂ ਬੰਦਗੀ ਕੀਤੀ ਆ, ਜਿਨ੍ਹਾਂ ਇਬਾਦਤ ਕੀਤੀ, ਉਹ ਪੂਰੇ ਨੇ, ਉਹਨਾਂ ਨੂੰ ਗੁਰੂ ਨੇ ਫਰੀ ਹੈਂਡ ਦਿੱਤਾ, ਉਹ ਮੌਤ ਨੂੰ ਖੇਡਾਂ ਕਰਦੇ ਨੇ। ਬਾਬਾ ਦੀਪ ਸਿੰਘ ਨੇ ਖੜੇ ਹੋ ਕੇ ਅਰਦਾਸ ਕੀਤੀ, ਸੱਚੇ ਪਾਤਸ਼ਾਹ ਪਰਾਈ ਅਮਾਨ ਕਿਉਂ ਰੱਖੀ ਹੈ, ਦਿੱਤੀ ਹੂੰ ਸੁਖ ਹੋਏ। ਆ ਸੀਸ ਤੇਰਾ ਮੇਰਾ ਨਹੀਂ, ਤੇ ਸਤਿਗੁਰ ਆਗੈ ਸੀਸ ਭੇਟ ਦਿਓ। ਉਹ ਪਾਤਸ਼ਾਹ ਤੇਰਾ ਅੰਮ੍ਰਿਤ ਛਕਿਆ ਖੰਡੇ ਬਾਟੇ ਦਾ ਸਿੱਖ ਰਾਹਾਂ 'ਚ ਨਹੀਂ ਰੋਲਣਾ ਚਾਹੀਦਾ। ਇਹ ਸੀਸ ਗੁਰੂ ਰਾਮਦਾਸ ਤੇਰੇ ਚਰਨਾਂ 'ਚ ਜਾਣਾ ਹੈ। ਫਿਰ ਸੀਸ ਤਲੀ ਤੇ ਧਰ ਲਿਆ। ਔਰ ਜਿਹੜਾ ਵੀ ਸਿੱਖ ਦਰਵਾਜ਼ਾ ਲੰਘਦਾ ਜੀ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੁਰੀ ਆਓ ਦੀ ਵਿਆਖਿਆ ਸਭ ਲਈ ਹੈ। ਰੋ ਵਿਚਾਰ। ਅਰਦਾਸ ਕੀਤੀ, ਸਤਿਗੁਰੂ ਸੱਚੇ ਪਾਤਸ਼ਾਹ ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ, ਮੇਰਾ ਤਾਂ ਹੈ ਹੀ ਕੁਝ ਨਹੀਂ। ਭਾਜੜਾ ਪਾਵਾਂਗਾ ਸਿੱਖੀ ਦੇ ਦੁਸ਼ਮਣਾਂ ਨੂੰ, ਸਿੱਖੀ ਨੂੰ ਦਾਗ ਨਾ ਲਾਵਾਂਗਾ। ਸੱਚੇ ਪਾਤਸ਼ਾਹ ਹਰਮੰਦਰ ਸਾਹਿਬ ਕੜਾਹ ਪ੍ਰਸ਼ਾਦ ਚੜਾਉਣ ਲੋਕੀ, ਐ ਪਰ ਸੀਸ ਦੀ ਭੇਟਾ ਚੜਾਵਾਂਗਾ। ਪਾਤਸ਼ਾਹ ਅੱਜ ਤੱਕ ਮੈਂ ਜਦੋਂ ਆਉਂਦਾ ਸੀ, ਮੇਰੇ ਹੱਥ ਵਿੱਚ ਇੱਕ ਹੱਥ 'ਚ ਕੜਾਹ ਪ੍ਰਸ਼ਾਦ ਹੁੰਦਾ ਸੀ, ਇੱਕ ਹੱਥ 'ਚ ਵਿੱਤ ਮੁਤਾਬਕ ਭੇਟਾ ਹੁੰਦੀ ਸੀ। ਧੰਨ ਗੁਰੂ ਰਾਮਦਾਸ ਅੱਜ ਮੇਰੇ ਹੱਥ 'ਚ ਕੜਾਹ ਪ੍ਰਸ਼ਾਦ ਨਹੀਂ ਹੋਣਾ, ਅੱਜ ਭੇਟਾ ਕੋਈ ਨਹੀਂ ਹੋਣੀ, ਅੱਜ ਤੇਰਾ ਸੀਸ ਤੇਰੇ ਚਰਨਾਂ 'ਚ ਮੱਥਾ ਟੇਕਣਾ, ਇਹਨੂੰ ਤੂੰ ਪ੍ਰਵਾਨ ਕਰ ਲਈ। ਬਾਬਾ ਦੀਪ ਸਿੰਘ ਲੜਦਾ ਲੜਦਾ ਸੀਸ ਲੈ ਕੇ ਦਰਬਾਰ ਸਾਹਿਬ ਪਹੁੰਚਿਆ। ਦੋ ਸਿਰਾਂ ਦੀ ਬਾਤ, ਵੈਸੇ ਤਾਂ ਸਿੱਖੀ ਵਿੱਚ ਸਿਰਾਂ ਦੀਆਂ ਬਹੁਤ ਬਾਤਾਂ ਨੇ, ਪਰ ਮੈਂ ਦੋ ਸਿਰਾਂ ਦੀ ਬਾਤ ਕਰਕੇ ਅੱਗੇ ਵਧਾਂ, ਮੈਂ ਸ਼ਬਦ ਦੇ ਅੱਖਰੀ ਅਰਥ ਕਰਨੇ ਆ। ਇੱਕ ਸਿਰ ਮੱਸੇ ਰੰਗੜ ਦਾ ਹੈ, ਗੰਦੀ ਸੋਚ ਵਾਲਾ, ਭਾਈ ਸੁੱਖਾ ਸਿੰਘ, ਭਾਈ ਮਹਿਤਾਬ ਸਿੰਘ ਸਿਰ ਵੱਢ ਕੇ ਬਰਸ਼ੇ ਤੇ ਟੰਗ ਕੇ ਅੰਮ੍ਰਿਤਸਰ ਸ਼ਹਿਰ 'ਚ ਹੀ ਨਹੀਂ ਰਹਿਣ ਦਿੰਦੇ, ਦਰਬਾਰ ਸਾਹਿਬ ਦਾ ਛੱਡੋ, ਬੀਕਾਨੇਰ ਜਾ ਕੇ ਸੁੱਟਦੇ ਨੇ, ਰਾਜਸਥਾਨ 'ਚ ਦੂਰ। ਪਰ ਦੂਜਾ ਸੀਸ ਹੈ ਧੰਨ ਬਾਬਾ ਦੀਪ ਸਿੰਘ ਦਾ, ਧੰਨ ਬਾਬਾ ਦੀਪ ਸਿੰਘ ਦਾ। ਦਰਬਾਰ ਸਾਹਿਬ ਦੀਆਂ ਪਰਕਰਮਾਂ ਵਿੱਚ ਕੌਮ ਨੇ, ਸਿੱਖ ਪੰਥ ਨੇ, ਗੁਰੂ ਨੇ ਸੰਭਾਲ ਕੇ ਰੱਖਿਆ ਹੋਇਆ। ਉਹ ਸਿੱਖਾ ਜੇ ਸੀਸ ਭੇਟਾ ਕਰਨਾ ਤੇ ਇੱਥੇ ਕਰੀਂ ਗੁਰੂ ਚਰਨਾਂ 'ਚ। ਇਹ ਤਾਕਤ, ਇਹ ਬਲ ਗੁਰਬਾਣੀ ਨਾਲ ਜੁੜ ਕੇ ਹੀ ਮਿਲ ਸਕਦੀ ਹੈ। ਇਹ ਸੂਰਬੀਰਤਾ ਅੰਮ੍ਰਿਤ ਖੰਡੇ ਬਾਟੇ ਦਾ ਛਕ ਕੇ ਹੀ ਮਿਲ ਸਕਦਾ ਹੈ। ਆਓ ਅੱਜ ਲੋੜ ਹੈ ਸਾਨੂੰ, ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜ ਕੇ ਬਾਬਾ ਦੀਪ ਸਿੰਘ ਜੀ ਵਰਗਾ ਜੀਵਨ ਬਣਾਈਏ। ਆਖੋ satnam ਸ਼੍ਰੀ।